ਪਾਤਸ਼ਾਹ ਜੀ।
ਹੋਰ ਠੀਕ?
ਹੋਰ ਠੀਕ ਠਾਕ ਹੋ ਜੀ?
ਹਾਂ, ਵਧੀਆ।
ਚਲੋ ਸ਼ੁਕਰ ਹੈ। ਹੋਰ ਜੀ ਮਹਾਰਾਜ ਜੀ, ਕੀ ਹਾਲ ਹੈ ਜੀ? ਕਿਆ ਹੋਰ ਜੀ, ਕੀ ਹਾਲ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਜੀ, ਹੋਰ ਠੀਕ ਠਾਕ ਹੋ ਜੀ? ਚਲੋ ਸ਼ੁਕਰ ਹੈ, ਸ਼ੁਕਰ ਹੈ ਪਰਮਾਤਮਾ ਦਾ। ਹਾਂ, ਹੋਰ ਠੀਕ ਠਾਕ ਹੋ ਮਹਾਰਾਜ ਜੀ? ਚਲੋ ਸ਼ੁਕਰ ਹੈ, ਸ਼ੁਕਰ ਹੈ।
ਗੱਡੀ ਉੱਧਰ ਦੀ ਨਾ ਕੱਢ ਦਈਏ ਬਾਹਰ, ਫਿਰ ਇਹਨੂੰ ਤਾਂ ਕਿੰਨੇ
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਜਿੰਨੇ ਵੀ ਭੈਣਾਂ ਭਾਈ ਚਿੱਬੜਾਂ ਵਾਲੀ ਦੇ ਵੀਰ ਅੱਜ ਸਾਡੀਆਂ ਗੱਲਾਂ ਸੁਣਨਗੇ। ਤੁਸੀਂ ਬਹੁਤਿਆਂ ਦੇ ਇਕੱਠ ਦੇ ਵਿੱਚ ਗਏ ਹੋਵੋਗੇ, ਪਰ ਅਸੀਂ ਤੁਹਾਨੂੰ ਕੋਈ ਇੱਥੇ ਲਾਰਾ ਲਾਉਣ ਨਹੀਂ ਆਏ, ਤੁਹਾਡੇ ਬੱਚਿਆਂ ਨਾਲ ਖਿਲਵਾੜ ਕਰਨ ਨਹੀਂ ਆਏ। ਜਿਹੜਾ ਸਾਡਾ ਮਕਸਦ ਆ ਉਹ ਇਹ ਆ ਵੀ ਜਿਹੜਾ ਆਪਣਾ ਉਮਰ ਸੀ ਉਹ ਤਾਂ ਲੰਘ ਗਈ ਆ, ਪਰ ਜਿਹੜੀ ਉਮਰ ਇਸ ਟਾਈਮ ਸਾਡੇ ਇਹਨਾਂ ਬੱਚਿਆਂ ਦੀ ਆ, ਚਾਹੇ ਉਹ ਐਸਸੀ ਆ, ਬੀਸੀ ਆ, ਜਨਰਲ ਆ, ਹਿੰਦੂ, ਮੁਸਲਮ, ਸਿੱਖ, ਈਸਾਈ ਆ, ਸਾਨੂੰ ਜੇ ਬਚਾਉਣ ਵਾਲੀ ਚੀਜ਼ ਰਹਿ ਗਈ ਆ ਉਹ ਆ ਸਾਡੇ ਬੱਚਿਆਂ ਦਾ ਭਵਿੱਖ, ਤੇ ਸਾਨੂੰ ਸਾਡੇ ਬੱਚਿਆਂ ਦਾ ਭਵਿੱਖ ਬਚਾਉਣਾ ਚਾਹੀਦਾ। ਪਹਿਲਾਂ ਮੈਂ ਗੱਲ ਇਹ ਕਰ ਦੇਵਾਂ ਕਿ ਸਾਡੇ ਇੱਥੇ ਉਹ ਬਜ਼ੁਰਗ ਬੈਠੇ ਆ ਜਿਨ੍ਹਾਂ ਨੇ ਆਪਦੇ ਸਮੇਂ ਦੇ ਵਿੱਚ ਕਾਂਗਰਸ ਵੇਖੀ ਆ। ਝੂਠ ਤਾਂ ਨਹੀਂ ਜੀ? ਹਾਮੀ ਭਰੀ ਆ ਜੀ, ਅਸੀਂ ਤੁਹਾਡੇ ਨਾਲ ਹੀ ਗੱਲਾਂ ਕਰਨ ਆਏ ਆ, ਹੋਰ ਕਿਸੇ ਨਾਲ ਗੱਲਾਂ ਕਰਨ ਨਹੀਂ ਆਏ। ਔਰ ਜਿਹੜੇ ਸਾਡੇ ਨੌਜਵਾਨ ਬੈਠੇ ਆ ਉਹਨਾਂ ਨੇ ਅਕਾਲੀ ਦਲ ਵੀ ਵੇਖ ਲਿਆ। ਯਾਦ ਰੱਖੋ, ਗੱਲ ਝੂਠ ਨਹੀਂ ਕਰਨੀ ਕੋਈ, ਗੱਲਾਂ ਉਹ ਕਰੂੰਗਾ ਜਿਹੜੇ ਘਰ ਘਰ ਦੇ ਵਿੱਚ ਚੱਲਦੀਆਂ, ਨਾ ਮੈਂ ਝੂਠ ਮਾਰੂੰਗਾ ਔਰ ਨਾ ਮੈਂ ਮਾਰਨਾ। ਫੇਰ ਆਏ ਆ ਨਵੇਂ ਝਾੜੂ ਚੱਪਿਆਂ ਵਾਲੇ, ਜਿਨ੍ਹਾਂ ਨੂੰ ਕੋਈ ਮੱਥੇ ਨਹੀਂ ਲਾਉਂਦਾ ਸੀ ਝਾੜੂ ਨੂੰ। ਚਲੋ ਉਹ ਆਪਣੀ ਗਲਤੀ ਸੀ ਕਿ ਆਪਾਂ ਇਹਨਾਂ ਨੂੰ ਸਿਰ ਤੇ ਚੱਕ ਕੇ ਬਿਠਾ ਲਿਆ। ਪੁਰਾਣੇ ਬਜ਼ੁਰਗ ਆਪਣੇ ਜਾਂ ਸਾਡੀਆਂ ਦਾਦੀਆਂ ਉਹ ਕਹਿੰਦੀਆਂ ਸੀ, ਭਾਈ ਤੜਕੇ ਤੜਕੇ ਝਾੜੂ ਮੱਥੇ ਨਾ ਲਾਵੀਂ, ਪਰ ਅਫਸੋਸ ਦੀ ਗੱਲ ਇਹ ਆ ਵੀ ਅਸੀਂ ਤਾਂ ਉਹਨਾਂ ਦੇ ਝਾੜੂ ਵਾਲੀਆਂ ਟੋਪੀਆਂ ਹੀ ਲੈ ਲਈਆਂ ਸੀ। ਹੁਣ ਜਿਹੜੀ ਗੱਲ ਕਰਨ ਲੱਗਿਆ, ਮੈਂ ਕੋਈ ਕਾਂਗਰਸ ਨੂੰ ਨਿੰਦਣਾ ਨਹੀਂ, ਮੈਂ ਕੋਈ ਅਕਾਲੀ ਦਲ ਨੂੰ ਨਿੰਦਣਾ ਨਹੀਂ, ਮੈਂ ਕੋਈ ਝਾੜੂ ਵਾਲੇ ਨੂੰ ਨਹੀਂ ਨਿੰਦਣਾ, ਮੈਂ ਕੋਈ ਇੱਥੇ ਬੀਜੇਪੀ ਨੂੰ ਨਹੀਂ ਨਿੰਦਣਾ। ਨਿੰਦਣ ਵਾਲੇ ਤੁਹਾਡੇ ਕੋਲ ਬਹੁਤ ਆਉਂਦੇ ਆ। ਪਹਿਲੀ ਮੈਂ ਸ਼ੁਰੂ ਤੋਂ ਇਹ ਗੱਲ ਦੱਸ ਦੇਵਾਂ, ਤੁਹਾਨੂੰ ਪਤਾ ਜੀ ਜਿਹੜੇ ਐਮਐਲਏ ਉਹਨਾਂ ਦੀ ਤਨਖਾਹ ਹੁੰਦੀ ਆ ਆਵਾਜ਼ ਸਹੀ ਆ ਰਹੀ ਹੈ? ਤੁਹਾਨੂੰ ਇਹ ਪਤਾ ਹੈਗਾ ਜੀ ਐਮਐਲਏ ਦੀ ਤਨਖਾਹ ਹੁੰਦੀ ਆ? ਹਾਂਜੀ, ਚਲੋ ਬੜੀ ਵਧੀਆ ਗੱਲ ਆ ਜੀ, ਜੇਕਰ ਇਹ ਚੀਜ਼ ਦਾ ਪਤਾ ਤਾਂ। ਇਹਨਾਂ ਦੇ ਨਾਲ ਗਨਮੈਨ, ਸਰਕਾਰੀ ਗੱਡੀਆਂ, ਕਹਿੰਦੇ ਰੀਚਾਰਜ ਕਰਾਉਣ ਦਾ ਵੀ ਇਹਨਾਂ ਨੂੰ ਢਾਈ ਢਾਈ ਜਿਹੜਾ ਕਹ ਲਓ ਅਠਾਰਾਂ ਅਠਾਰਾਂ ਹਜ਼ਾਰ ਰੁਪਇਆ ਮਹੀਨੇ ਦਾ ਮਿਲਦਾ। ਤੁਹਾਡੇ ਫੋਨ ਦਾ ਰੀਚਾਰਜ ਕਿੰਨੇ ਦਾ ਹੁੰਦਾ ਮਹੀਨੇ ਦਾ? ਦੋ ਸੌ ਨੜਿਨਵੇਂ ਦਾ, ਕਹਿਣ ਤੋਂ ਭਾਵ ਤਿੰਨ ਸੌ ਰੁਪਏ ਦਾ। ਇਹਨਾਂ ਨੂੰ ਅਠਾਰਾਂ ਹਜ਼ਾਰ ਰੁਪਇਆ ਮਿਲਦਾ। ਕੀ ਗੱਲ ਵੀ ਇਹਨਾਂ ਦੀ ਕੋਈ ਮੋਬਾਈਲ ਵੱਖਰੀ ਆਉਂਦੀ ਆ? ਉਹ ਰੱਬ ਦੇ ਚਰਨਾਂ ਚੋਂ ਡਿੱਗਦੀ ਆ ਜਿਹਦਾ ਅਠਾਰਾਂ ਹਜ਼ਾਰ ਰੁਪਇਆ ਇਹ ਜਿਹੜਾ ਕਹਿ ਲਓ ਇਹਨਾਂ ਨੂੰ ਰੀਚਾਰਜ ਮਿਲਦਾ। ਹੁਣ ਰਹੀ ਗੱਲ ਇਹ ਵੀ ਤੁਹਾਡੀ ਐਮਐਲਏ ਹੈਗੀ ਆ ਬੀਬੀ ਆ ਮਲੋਟ ਵਾਲੀ, ਇਹ ਤੁਹਾਡੇ ਕੋਲ ਜਦੋਂ ਆਊਗੀ ਇਹਨੇ ਇੱਕੋ ਗੱਲ ਕਹਿਣੀ ਆ ਵੀ ਹਜ਼ਾਰ ਰੁਪਇਆ ਮਹੀਨਾ ਰਹਿੰਦਾ ਉਹ ਤੁਹਾਨੂੰ ਦੇ ਦਾਂਗੇ। ਫ੍ਰੀ ਬਿਜਲੀ ਆ ਜਿਹੜੀ ਉਹ ਤੁਹਾਨੂੰ ਫ੍ਰੀ ਬਿੱਲ ਆ ਰਹੇ ਆ, ਫ੍ਰੀ ਬਿਜਲੀ ਆ ਰਹੀ ਆ ਤੁਹਾਨੂੰ। ਬਸ ਆਪਾਂ ਇੰਨਾਂ ਕੁ ਚੀਜ਼ਾਂ ਤੇ ਖੁਸ਼ ਹੋ ਜਾਂਦੇ ਆ। ਪਰ ਅਫਸੋਸ ਦੀ ਗੱਲ ਇਹ ਆ ਕਿ ਸਾਨੂੰ ਸ਼ਗਨ ਸਕੀਮਾਂ ਨਹੀਂ ਚਾਹੀਦੀਆਂ। ਮੇਰੀਆਂ ਭੈਣਾਂ, ਮਾਵਾਂ ਔਰ ਸਾਡੇ ਬਜ਼ੁਰਗ ਨੌਜਵਾਨੋ, ਬੜੀ ਧਿਆਨ ਦੇ ਨਾਲ ਗੱਲ ਸੁਣ ਲਿਆ ਜੀ। ਹੁਣ ਸਾਨੂੰ ਬਿਜਲੀ ਮਾਫੀ ਨਹੀਂ ਚਾਹੀਦੀ, ਸਾਡੇ ਬੱਚੇ ਨੂੰ ਚਾਲੀ ਹਜ਼ਾਰ ਦੀ ਨੌਕਰੀ ਚਾਹੀਦੀ ਆ। ਜੇਕਰ ਇੱਕ ਵਿਅਕਤੀ ਕੋਲ, ਤੁਹਾਡੇ ਘਰ ਦੇ ਜੀ ਕੋਲ ਚਾਲੀ ਹਜ਼ਾਰ ਦੀ ਨੌਕਰੀ ਹੈਗੀ ਆ, ਕੀ ਤੁਸੀਂ ਵਿੱਚੋਂ ਚਾਰ ਹਜ਼ਾਰ ਰੁਪਈਆ ਬਿਜਲੀ ਬਿੱਲ ਭਰ ਸਕਦੇ ਆ ਕਿ ਨਹੀਂ ਭਰ ਸਕਦੇ? ਹਾਂ ਜਾਂ ਨਾ? ਨਹੀਂ, ਜਵਾਬ ਦਿਓ, ਫਿਰ ਬੋਲਾਂਗੇ ਅਸੀਂ। ਭਰ ਸਕਦੇ ਆ ਨਾ? ਜੇਕਰ ਤੁਹਾਡੀ ਚਾਲੀ ਹਜ਼ਾਰ ਰੁਪਈਆ ਤਨਖਾਹ ਹੋਵੇ, ਚਾਹੇ ਉਹ ਐਸਸੀ, ਬੀਸੀ, ਜਨਰਲ ਕੋਈ ਹੋਵੇ, ਹਿੰਦੂ, ਮੁਸਲਮ, ਸਿੱਖ, ਈਸਾਈ ਹੋਵੇ, ਤੁਸੀਂ ਚਾਰ ਹਜ਼ਾਰ ਰੁਪਈਆ ਬਿਜਲੀ ਬਿੱਲ ਭਰ ਸਕਦੇ ਹੋ। ਪਿੱਛੇ ਤੁਹਾਡੇ ਕੋਲ ਬਚਦਾ ਛੇ ਹਜ਼ਾਰ ਰੁਪਈਆ। ਛੇ ਹਜ਼ਾਰ ਰੁਪਈਏ ਦੇ ਵਿੱਚੋਂ ਤੁਸੀਂ ਆਟਾ, ਰਾਸ਼ਨ, ਦਾਲ ਲਿਆ ਸਕਦੇ ਆ। ਆ ਛੱਤੀ ਹਜ਼ਾਰ ਦੇ ਵਿੱਚੋਂ, ਛੇ ਹਜ਼ਾਰ ਦੇ ਵਿੱਚੋਂ ਤੁਸੀਂ ਆਟਾ, ਰਾਸ਼ਨ, ਦਾਲ ਲਿਆ ਸਕਦੇ ਆ। ਇਹ ਗੱਲ ਝੂਠ ਆ ਜੀ? ਮੇਰੇ ਕੋਲ ਉਹਨਾਂ ਤਰ੍ਹਾਂ ਗੱਲਾਂ ਹੈ ਨਹੀਂ ਵੀ ਕਿੱਕਲੇ ਕਲੀਰ ਦੀ ਪਿੰਡੇ ਤੋਂ ਮੱਖੀ ਨਾ ਉੱਠੇ, ਫਸ ਗਈ ਸੀਟ ਬਠਿੰਡੇ ਤੋਂ, ਕਿੱਕਲੇ ਕਲੀਰ ਦੀ ਪੱਗ ਸੁਖਬੀਰ ਦੀ, ਚਿੱਟਾ ਮੇਰੇ ਭਾਈ ਦਾ ਬਾਰਡਰ ਤੋਂ ਮੰਗਵਾਈ ਦਾ। ਸਾਡੇ ਕੋਲ ਉਹ ਗੱਲਾਂ ਹੈ ਨਹੀਂ। ਮੈਂ ਤੇ ਇਹ ਕਹਿੰਦਾ ਵੀ ਜਿੰਨਾ ਟਾਈਮ ਕਿੱਕਲੇ ਕਲੀਰ ਤੇ ਗਾਉਣ ਤੇ ਭਗਵੰਤ ਮਾਨ ਲਾਉਂਦਾ, ਕੀ ਤੁਹਾਡੇ ਪਿੰਡ 'ਚ ਚਿੱਟਾ ਹੈਗਾ ਜੀ? ਆਹ ਹੁਣ ਸੁਣਿਆ ਜੇ ਗੱਲ? ਪਹਿਲਾਂ ਮੈਂ ਉਹ ਨੌਕਰੀਆਂ ਵਾਲਾ ਕੰਮ ਨਿਬੇੜ ਦੇਵਾਂ। ਪਿੱਛੇ ਤੀਹ ਹਜ਼ਾਰ ਬਚਦਾ ਛੇ ਹਜ਼ਾਰ ਰੁਪਏ ਦਾ ਆਟਾ, ਰਾਸ਼ਨ, ਦਾਲ ਕੱਢ ਕੇ। ਫੇਰ ਤੁਹਾਡਾ ਬੱਚਾ ਬੈਂਕ ਦੇ ਕੋਲ ਜਾਵੇ, ਉਹਨੂੰ ਕਵੇ ਕਿ ਆ ਚੱਕੋ ਜੀ ਵੀਹ ਹਜ਼ਾਰ ਰੁਪਈਆ, ਮੈਂ ਕਿਸ਼ਤ ਭਰਿਆ ਕਰੂੰਗਾ, ਚਾਲੀ ਹਜ਼ਾਰ ਰੁਪਈਆ ਮੇਰੀ ਨੌਕਰੀ ਹੈ, ਮੈਨੂੰ ਵੀਹ ਲੱਖ ਦਾ ਲੋਨ ਦੇ ਦਿਓ।
ਉਹ ਕਹਿਣਗੇ ਕਿਆ ਕੰਮ ਕਰਦਾ ਹੋਊਗਾ ਯਾਰ, ਸਰਕਾਰ ਨੇ ਚਾਲੀ ਹਜ਼ਾਰ ਦੀ ਨੌਕਰੀ ਲਾਇਆ। ਪਹਿਲਾਂ ਸਾਡੇ ਦਾਦੇ ਪੜਦਾਦੇ ਆ ਜਿਹੜੇ ਉਹ ਫ੍ਰੀ ਬਿਜਲੀ ਬਾਲਦੇ ਸੀ, ਹੁਣ ਮੈਂ ਚਾਰ ਹਜ਼ਾਰ ਰੁਪਈਆ ਬਿਜਲੀ ਬਿੱਲ ਭਰਦਾ, ਜਈ ਲੱਗਿਆ, ਲਾਈਨਮੈਨ ਲੱਗਿਆ, ਤੇ ਆ ਚੱਕ ਵੀਹ ਹਜ਼ਾਰ ਰੁਪਈਆ ਵੀਹ ਲੱਖ ਦਾ ਲੋਨ ਦੇ ਦੇ। ਤੇ ਜਿਹੜਾ ਸੁਖਬੀਰ ਵਰਗਾ ਜਾਂ ਭਗਵੰਤ ਮਾਨ ਵੀਰ ਵਰਗਾ ਤੇ ਜਾਂ ਜਿਹੜਾ ਕਹਿ ਲਓ ਰਾਜੇ ਵੜਿੰਗ ਵਰਗਾ ਜਾਂ ਜਿਹੜੀ ਉਹ ਬੈਠੀ ਫੁੱਲ ਪਾਰਟੀ ਕਮਲ ਵਾਲੀ, ਤੁਹਾਨੂੰ ਇਹ ਕਹਿੰਦੇ ਅਬ ਕੀ ਬਾਰ ਮੋਦੀ ਸਰਕਾਰ ਕਮਰੇ ਪਵਾਏਂਗੇ, ਕੋਠੇ ਡਾਲेंगे ਗਰੀਬੋਂ ਕੇ। ਤਾਂ ਹੁਣ ਤੁਸੀਂ ਇਹ ਗੱਲ ਦੱਸੋ, ਵੀਹ ਲੱਖ ਦੀ ਕੋਠੀ ਪੈਂਦੀ ਕਿ ਕੋਠਾ? ਜੇ ਤੁਹਾਡੇ ਬੱਚੇ ਨੂੰ ਵੀਹ ਲੱਖ ਦਾ ਲੋਨ ਮਿਲੇ ਤੇ ਉਹਦੇ ਵਿੱਚੋਂ ਵੀਹ ਹਜ਼ਾਰ ਰੁਪਇਆ ਕਿਸ਼ਤ ਕੱਢੀ ਜਾਵੇ, ਵੀਹ ਲੱਖ ਦੀ ਕੋਠੀ ਪੈਂਦੀ ਕਿ ਕੋਠਾ? ਮੈਂ ਪਹਿਲਾਂ ਵੀ ਕਹਿ ਕੇ ਹਟਿਆ ਤੇ ਮੈਂ ਤੁਹਾਨੂੰ ਹੁਣ ਵੀ ਕਹਿਣਾ ਕਿ ਮੈਂ ਸਿਰਫ ਤੇ ਸਿਰਫ ਤੁਹਾਨੂੰ ਦੱਸਣ ਆਇਆ ਵੀ ਅਸੀਂ ਉਹਨਾਂ ਪਾਰਟੀਆਂ ਤੋਂ ਬਚਣਾ। ਆਪਦੇ ਬੱਚਿਆਂ ਵਾਸਤੇ ਰੁਜ਼ਗਾਰ ਮੰਗ ਲਓ। ਤੁਹਾਡੀਆਂ ਧੀਆਂ ਭੈਣਾਂ ਨੂੰ ਇਕਵੰਜਾ ਹਜ਼ਾਰ ਸ਼ਗਨ ਸਕੀਮ ਦਿੰਦੇ ਆ। ਕੀ ਤੁਹਾਡੀ ਧੀ ਭੈਣ ਪੜ੍ਹੀ ਲਿਖੀ, ਉਹਨੂੰ ਇੱਕੀ ਹਜ਼ਾਰ ਦੀ ਨੌਕਰੀ ਨਹੀਂ ਮਿਲ ਸਕਦੀ? ਜਿਸ ਦਿਨ ਸੁਖਬੀਰ ਬਾਦਲ ਦੇ ਮੁੰਡੇ ਦਾ ਵਿਆਹ ਹੋਣਾ, ਇਹਨੇ ਦੋ ਲੱਖ ਰੁਪਇਆ ਰੀਵਨ ਕਟਾਈ ਦੇਣੀ ਆ। ਇਹਨੇ ਕਹਿਣਾ ਕੱਟ ਦੇ ਪੁੱਤ ਅਨੰਤਵੀਰ, ਜਿਹੜਾ ਇਹਦਾ ਕੀ ਵੱਜਦਾ ਉਹ ਰੀਵਨ ਕੱਟੇ। ਖੈਰ ਸਾਨੂੰ ਤਾਂ ਪਤਾ ਵੀ ਨਹੀਂ ਵੀ ਰੀਵਨ ਕੱਟਣ ਦੇ ਕਿਹੜੀਆਂ ਰਸਮਾਂ ਹੁੰਦੀਆਂ। ਤੇ ਇਹਨੇ ਦੋ ਲੱਖ ਰੁਪਇਆ ਰੀਵਨ ਕੱਟੀ ਦਾ ਦੇਣਾ। ਤੇ ਜਦੋਂ ਇਕਵੰਜਾ ਹਜ਼ਾਰ ਰੁਪਇਆ ਸਾਨੂੰ ਮਿਲਦਾ, ਉਦੋਂ ਸਾਡੀ ਬੱਚੀ ਦੇ ਗਾਂਹ ਦੋ ਜਵਾਕ ਹੋਏ ਪਏ ਹੁੰਦੇ ਆ। ਜੇ ਗੱਲ ਝੂਠ ਆ ਮੈਨੂੰ ਦੱਸ ਦਿਓ। ਜਿਹੜੀ ਵੀ ਸਰਕਾਰ ਆਉਂਦੀ ਆ ਉਹਨੂੰ ਇਹ ਕਹਿ ਦਿਓ ਕਿ ਸਾਨੂੰ ਸ਼ਗਨ ਸਕੀਮ ਨਹੀਂ ਚਾਹੀਦੀ, ਇਕਵੰਜਾ ਹਜ਼ਾਰ ਸ਼ਗਨ ਸਕੀਮ ਨਹੀਂ ਚਾਹੀਦੀ, ਇੱਕੀ ਹਜ਼ਾਰ ਰੁਪਏ ਦੀ ਨੌਕਰੀ ਚਾਹੀਦੀ ਆ। ਜਿਹੜੀ ਸਾਡੀ ਧੀ ਆ ਉਹ ਸਾਲ ਦੇ ਵਿੱਚ ਢਾਈ ਲੱਖ ਰੁਪਈਆ ਕਮਾਊਗੀ, ਉਹ ਆਪਦਾ ਵਿਆਹ ਆਪੇ ਕਰਾ ਲੂਗੀ, ਸਾਨੂੰ ਵੀ ਲੋੜ ਨਹੀਂ ਪੈਣੀ। ਜਿਹੜੇ ਆਪਾਂ ਧੀਆਂ ਨੂੰ ਕਹਿੰਦੇ ਆ ਨਾ ਵੀ ਦੋ ਧੀਆਂ ਹੋ ਗਈਆਂ, ਤਿੰਨ ਹੋ ਗਈਆਂ, ਸਿਰ ਦਾ ਬੋਝ ਹੋ ਗਿਆ, ਇਹ ਯਾਦ ਰੱਖ ਲਓ ਇੱਕੀ ਹਜ਼ਾਰ ਦੀ ਨੌਕਰੀ ਮਿਲ ਜੇ ਉਹਨਾਂ ਨੂੰ ਤਾਂ ਉਹ ਆਪਦਾ ਵਿਆਹ, ਆਪਦਾ ਜਿਹੜਾ ਵੀ ਭਾਈ ਮੈਂ ਕਹਿੰਦਾ ਬਰਤਾ ਕੌਲੀ ਤੋਂ ਲੈ ਕੇ ਉਹ ਵੱਡੇ ਵੱਡੇ ਸਮਾਨ ਤੱਕ ਆਪਦੇ ਘਰੇ ਆਪ ਲੈ ਜਾਊ। ਗੱਲ ਝੂਠ ਤਾਂ ਨਹੀਂ? ਜਾਂ ਤਾਂ ਬੀਬੀ ਗੱਲ 'ਚ ਹਾਮੀ ਭਰੋ, ਕਿਉਂਕਿ ਮੈਂ ਇੱਥੇ ਬੋਲ ਕੇ ਜਾਣ ਵਾਲਾ ਨਹੀਂਗਾ। ਮੈਨੂੰ ਇਹ ਆ ਵੀ ਪਹਿਲਾਂ ਸਾਡੇ ਪੜਦਾਦਿਆਂ ਨੇ ਵੋਟਾਂ ਪਾਤੀਆਂ ਕਾਂਗਰਸ ਨੂੰ, ਉਹਨਾਂ ਨੇ ਸਾਡੇ ਦਾਦਿਆਂ ਦਾ ਬੇੜਾ ਬਿਠਾਤਾ। ਫਿਰ ਸਾਡੇ ਦਾਦਿਆਂ ਨੇ ਵੋਟਾਂ ਪਾਤੀਆਂ ਅਕਾਲੀਆਂ ਨੂੰ, ਉਹਨਾਂ ਨੇ ਸਾਡੇ ਪਿਓਾਂ ਦਾ ਬੇੜਾ ਬਹਾਤਾ। ਫਿਰ ਸਾਡੇ ਪਿਓਾਂ ਨੇ ਅਕਾਲੀ ਕਾਂਗਰਸੀ ਲੈ ਆਂਦੇ, ਫਿਰ ਬੇੜਾ ਸਾਡਾ ਬਿਠਾਤਾ। ਅੱਜ ਅਸੀਂ ਇਕੱਠੇ ਹੋ ਕੇ ਆ ਝਾੜੂ ਵਾਲੇ ਲੈ ਆਂਦੇ, ਅੱਜ ਬੇੜਾ ਸਾਡੇ ਬੱਚਿਆਂ ਦਾ ਬੈਠ ਗਿਆ।
ਜੇ ਤੁਹਾਨੂੰ ਅੱਜ ਜਿਹੜੀ ਬਿਜਲੀ ਫ੍ਰੀ ਦੇ ਰਹੇ ਆ, ਉਹ ਕਿਉਂ ਦੇ ਰਹੇ ਆ? ਕਦੇ ਤੁਸੀਂ ਸੋਚਿਆ ਨਹੀਂਗਾ? ਜਿਹੜੀ ਫ੍ਰੀ ਬਿਜਲੀ ਦੇ ਰਹੇ, ਅੱਜ ਬਿਜਲੀ ਮਹਿਕਮੇ ਦਾ ਅੱਸੀ ਪਰਸੈਂਟ ਘਾਟੇ 'ਚ ਚੱਲੀ ਜਾਂਦਾ। ਅਸਲ ਦੇ ਵਿੱਚ ਉਹ ਗੱਲਾਂ ਸਮਝ ਲਓ ਤਾਂ ਬੜੇ ਕੰਮ ਦੀਆਂ ਬਾਪੂ। ਜਿਹੜੇ ਮਨ ਉਦਾਹਰਨ ਦੇ ਰਿਹਾ ਵੀ ਤੁਹਾਡਾ ਘਰ ਪਹਿਲੇ ਹੀ ਗਹਿਣੇ ਚੱਲੀ ਜਾਂਦਾ ਹੋਵੇ ਤੇ ਤੁਸੀਂ ਉਲਟਾ ਹੋਰ ਲੋਕਾਂ ਨੂੰ ਦਾਨ ਦੇਈ ਜਾਓ, ਫਿਰ ਘਰ ਵਿਕੂਗਾ ਕਿ ਨਹੀਂ ਵਿਕਦਾ? ਹਾਂ ਜਾਂ ਨਾ? ਵਿਕੂਗਾ ਨਾ। ਉਸੇ ਤਰ੍ਹਾਂ ਤੁਹਾਡਾ ਬਿਜਲੀ ਘਰ ਵਿਕ ਜਾਣਾ ਆਉਣ ਵਾਲੇ ਸਮਿਆਂ 'ਚ। ਬਿਜਲੀ ਡਿਪਾਰਟਮੈਂਟ ਉਹਨੂੰ ਖਰੀਦਣਗੀਆਂ ਪ੍ਰਾਈਵੇਟ ਕੰਪਨੀਆਂ ਤੇ ਤੁਹਾਡੇ ਲੱਗੀ ਜਾਂਦੇ ਆ ਚਿੱਪਾਂ ਵਾਲੇ ਮੀਟਰ। ਰੀਚਾਰਜ ਕਰਾਓ ਤੇ ਬਿਜਲੀ ਦਾ ਆਨੰਦ ਮਨਾਓ। ਤੇ ਜਦੋਂ ਤੁਹਾਡੇ ਘਰ ਚਾਰ ਸੌ ਰੁਪਈਆ ਹੀ ਸਿਰਫ ਦਿਹਾੜੀ ਦਾ ਆਉਂਦਾ ਆ, ਉਹਦੇ ਨਾਲ ਤਾਂ ਆਪਣੀ ਪੂਰੀ ਨਹੀਂ ਪੈਂਦੀ, ਬੱਚਿਆਂ ਦੇ ਕੱਪੜੇ ਤੱਕ ਪੂਰੇ ਨਹੀਂ ਹੁੰਦੇ, ਉਹਨਾਂ ਦੀਆਂ ਪੈਨਸ਼ਨਾਂ ਤੱਕ ਪੂਰੀਆਂ ਨਹੀਂ ਹੁੰਦੀਆਂ, ਤਾਂ ਯਾਦ ਰੱਖੋ ਤੁਸੀਂ ਬਿਜਲੀਆਂ ਕਿੱਥੋਂ ਬਾਲ ਲਓਗੇ? ਯਾਦ ਰੱਖ ਲਓ ਇਹ ਗੱਲ, ਤੁਹਾਨੂੰ ਗੁੰਮਰਾਹ ਕੀਤਾ ਜਾ ਰਿਹਾ। ਤੁਹਾਡੇ ਬੱਚੇ ਬਿਜਲੀ ਮਹਿਕਮੇ 'ਚ ਹੀ ਲਾਈਨਮੈਨ ਨਹੀਂ ਲੱਗਣੇ, ਜਈ ਨਹੀਂ ਲੱਗਣੇ। ਅੱਜ ਫ੍ਰੀ ਚੀਜ਼ਾਂ ਦੇ ਕੇ ਤੁਹਾਡਾ ਹੀ ਸੱਤਿਆਨਾਸ਼ ਮਾਰੀ ਜਾ ਰਹੇ ਆ। ਆ ਜਿਹੜੀਆਂ ਫ੍ਰੀ ਬੱਸਾਂ ਦੇ ਰਹੇ ਆ, ਉਹ ਕੋਈ ਤੁਹਾਡੇ ਤੁਹਾਨੂੰ ਕੋਈ ਸਬਸਿਡੀਆਂ ਨਹੀਂ ਦੇ ਰਹੇ। ਉਹ ਫ੍ਰੀ ਬੱਸਾਂ ਤਾਂ ਕਰ ਰਹੇ ਆ ਵੀ ਜਦੋਂ ਤੁਸੀਂ ਬੱਸ ਦੇ ਵਿੱਚ ਬਹਿੰਦੇ ਆ, ਉੱਥੇ ਇੱਕ ਕੰਡਕਟਰ ਹੁੰਦਾ ਸਰਕਾਰੀ, ਇੱਕ ਡਰਾਈਵਰ, ਚੈੱਕਰ, ਇੱਕ ਬੱਸ ਤੇ ਪੰਜ ਜਣੇ ਲੱਗ ਜਾਂਦੇ ਆ। ਤੇ ਜਿਹੜੀਆਂ ਅੱਜ ਸਰਕਾਰੀ ਬੱਸਾਂ ਆਉਣ ਵਾਲੇ ਸਮੇਂ 'ਚ ਤਬਾਹ ਹੋ ਜਾਣਗੀਆਂ, ਉੱਥੇ ਤੁਹਾਡੇ ਬੱਚੇ ਡਰਾਈਵਰ ਕੰਡਕਟਰ ਨਹੀਂ ਲੱਗਣੇ। ਯਾਦ ਰੱਖੋ, ਉੱਥੇ ਪ੍ਰਾਈਵੇਟ ਬੱਸਾਂ ਹੀ ਹੋਇਆ ਕਰਨਗੀਆਂ ਤੇ ਟਿਕਟਾਂ ਜ਼ਿਆਦਾ ਹੋਇਆ ਕਰਨਗੀਆਂ। ਮੈਂ ਤੁਹਾਨੂੰ ਪਹਿਲਾਂ ਉਦਾਹਰਨ ਦਿੱਤੀ ਆ। ਹੁਣ ਮੈਂ ਗੱਲ ਇਹ ਕਰਨ ਲੱਗਿਆ ਕਿ ਆਪਾਂ ਨੂੰ ਚਾਹੀਦੀਆਂ ਨੌਕਰੀਆਂ, ਤੇ ਗੱਲ ਕੀਤੀ ਸੀ ਚਿੱਟੇ ਦੀ। ਪਿੰਡ ਪਿੰਡ ਦੇ ਵਿੱਚ ਚਿੱਟੇ ਦੇ ਨਾਲ ਮੌਤਾਂ ਹੋ ਰਹੀਆਂ। ਜਦੋਂ ਕਿਸੇ ਨੌਜਵਾਨ ਦੀ ਮੌਤ ਹੁੰਦੀ ਆ, ਤਿੰਨ ਸੌ ਬੰਦਾ ਜਾ ਕੇ ਸੱਥਰ ਤੇ ਬਹਿ ਜਾਂਦਾ ਤੇ ਚਾਰ ਸੌ, ਸਾਢੇ ਚਾਰ ਸੌ ਭੋਗ ਤੇ ਇਕੱਠਾ ਹੋ ਜਾਂਦਾ, ਸਣੇ ਰਿਸ਼ਤੇਦਾਰ। ਪਰ ਅਫਸੋਸ ਦੀ ਗੱਲ ਇਹ ਆ, ਸੱਥਰ ਤੇ ਬਹਿ ਕੇ ਗੱਲਾਂ ਕਰਦੇ ਆ ਕਿ ਯਾਰ ਉਹ ਫਲਾਨੇ ਦਾ ਮੁੰਡਾ, ਫਲਾਨੇ ਦਾ ਪੋਤਰਾ ਚਿੱਟਾ ਵੇਚਦਾ, ਆਪਣੇ ਪਿੰਡ ਦਾ ਸੱਤਿਆਨਾਸ਼ ਮਾਰੀ ਜਾਂਦਾ। ਮੈਂ ਕਈ ਵਾਰ ਕਿਹਾ ਵੀ ਤਿੰਨ ਸੌ ਜਣਾ ਜਾ ਕੇ ਸੱਥਰ ਤੇ ਬਹਿ ਜਾਂਦੇ ਆ, ਕੀ ਗੱਲ ਤੁਸੀਂ ਤੀਹ ਬੰਦੇ ਇਕੱਠੇ ਹੋ ਕੇ ਚਿੱਟਾ ਬੰਦ ਜਿਹੜਾ ਜਿਹੜਾ ਵੇਚੀ ਜਾਂਦਾ ਉਹਨੂੰ ਸਮਝਾ ਨਹੀਂ ਸਕਦੇ? ਪਹਿਲਾਂ ਸਮਝਾਓ ਤੇ ਦੂਜੀ ਵਾਰੀ ਛਿੱਤਰਾਂ ਦੀ ਬਰਸਾਤ ਕਰਾਓ ਵੀ ਆ ਭਾਈ ਵੇਚ। ਤੁਹਾਡੇ ਥਾਣੇ ਵੀ ਹੱਥ ਖੜੇ ਕਰ ਗਏ ਆ, ਤੁਹਾਡੀ ਸਰਕਾਰ ਵੀ ਹੱਥ ਖੜੀ ਕਰ ਗਈ ਆ, ਬੱਚੇ ਤੁਹਾਡੇ ਮਰ ਰਹੇ ਆ ਚਿੱਟਿਆਂ ਦੇ ਨਾਲ। ਅੱਜ ਕੱਲ੍ਹ ਉਹ ਲਾਲ ਜੇ ਕੈਪਸੂਲ ਚੱਲੇ ਆ, ਜਿਹਨੂੰ ਘੋੜਾ ਕੈਪਸੂਲ ਵੀ ਆਂਦੇ ਆ, ਪਤਾ ਨਹੀਂ ਕੀ ਉਹ ਪ੍ਰੇਗਾ ਪ੍ਰੂਗਾ ਆਂਦੇ ਆ ਉਹਨੂੰ, ਉਹਨਾਂ ਨਾਲ ਗਾਬਾ। ਤੈਨੂੰ ਬੜਾ ਨਾਂ ਯਾਦ ਆ।
ਔਰ ਜਿਹੜਾ ਇਹ ਗਾਬਾ ਗੁੱਬਾ ਕੈਪਸੂਲ ਆ, ਸੁਣੀ ਚੱਲੋ ਭਰਾ ਜੀ, ਛੱਡ ਦੋ ਮਜ਼ਾਕ ਨੂੰ, ਕੋਈ ਗੱਲ ਨਹੀਂ, ਟੀਚਰਾਂ ਕਰਨ ਵਾਸਤੇ ਭਗਵੰਤ ਮਾਨ ਹੀ ਬੜਾ ਬੈਠਾ। ਇੱਕ ਮਿੰਟ ਜੀ ਬਜ਼ੁਰਗੋ, ਜਿਹੜਾ ਇਹ ਗਾਬਾ ਗੁੱਬਾ ਕੈਪਸੂਲ ਆ ਤੁਹਾਡੇ ਬੱਚਿਆਂ ਦੀ ਜਵਾਨੀ ਤਬਾਹ ਕਰ ਰਿਹਾ। ਹੋਰ ਮੈਨੂੰ ਆ ਜਿਹੜਾ ਸ਼ੇਰ ਸਿੰਘ ਘੁਬਾਇਆ ਕਰੋੜਾਂ ਦਾ ਮਾਲਕ ਆ, ਉਹ ਰਾਣਾ ਸੋਢੀ ਅਰਬਾਂ ਦਾ ਮਾਲਕ ਆ, ਹੋਰ ਜਿਹੜਾ ਉਹ ਬੋਬੀ ਮਾਨ ਉੱਠਿਆ ਪਿਆ ਅਰਬਾਂ ਦੇ ਮਾਲਕ ਆ। ਤੇ ਮੈਂ ਤਾਂ ਉਹ ਵਿਅਕਤੀ ਆ ਜਿਹਦੇ ਕੋਲ ਓੜਾ ਜ਼ਮੀਨ ਦਾ ਨਹੀਂ। ਮੈਨੂੰ ਪਤਾ ਕਿ ਮੈਂ ਇਹਨਾਂ ਦੇ ਖਿਲਾਫ ਜਿੱਤ ਨਹੀਂ ਸਕਦਾ। ਨਗਾਰੇ ਖਾਨਿਆਂ ਦੇ ਵਿੱਚ ਕੋਈ ਤੂਤੀਆਂ ਦੀ ਸੁਣਦਾ ਨਹੀਂ ਹੁੰਦਾ, ਪਰ ਮੈਂ ਉੱਠਿਆ ਕਿਉਂ ਆ? ਕਿਉਂਕਿ ਮੈਂ ਕਿਹਾ ਮੈਂ ਤੂਤੀ ਵਜਾ ਵਜਾ ਕੇ ਇਹਨਾਂ ਨੂੰ ਨੰਗੇ ਚਿੱਟੇ ਕਰਨਾ ਪਿੰਡਾਂ ਦੇ ਵਿੱਚ, ਤੇ ਹੁਣ ਤੁਹਾਡੇ ਸਾਹਮਣੇ ਕਰੂੰਗਾ। ਜਿਹੜਾ ਆ ਸ਼ੇਰ ਸਿੰਘ ਘੁਬਾਇਆ ਅੱਜ ਤੁਹਾਡੇ ਕੋਲ ਆ ਰਿਹਾ ਕਿ ਮੈਨੂੰ ਵੋਟਾਂ ਪਾ ਦਿਓ, ਇਹਨੂੰ ਪੁੱਛੋ ਤੈਨੂੰ ਪਹਿਲਾਂ ਵੀ ਐਮਪੀ ਬਣਾਇਆ ਸੀ, ਤੁਸੀਂ ਬਣਾਇਆ ਸੀ ਕਿ ਨਹੀਂ ਬਣਾਇਆ ਸੀ? ਪਹਿਲਾਂ ਤੁਹਾਨੂੰ ਕੀ ਦੇਤਾ ਇਹਨੇ? ਉੱਥੇ ਜਾ ਕੇ ਐ ਬੈਠਾ ਰਹਿੰਦਾ ਲੋਕ ਸਭਾ 'ਚ। ਤੇ ਇੱਕ ਉਹ ਜੋਰੇ ਮਾਨ ਦਾ ਮੁੰਡਾ ਉੱਠਿਆ ਬੋਬੀ ਮਾਨ, ਉਹਨੂੰ ਗੱਲ ਕਰਦੇ ਵੇਖੋ ਜੀ ਅੱਧੀ ਧੌਣ ਹਿਲਾਈ ਜਾਊਗਾ, ਕੰਮ ਕੁੰਮ ਤਾਂ ਮੈਂ ਕਰ ਦੂੰਗਾ, ਤੁਸੀਂ ਇੱਕ ਵਾਰੀ ਬਣਾਓ ਤਾਂ ਸਹੀ ਮੈਨੂੰ। ਮੈਂ ਕਿਹਾ ਦੱਸ, ਸੁਖਬੀਰ ਬਾਦਲ ਨੂੰ ਪੰਜ ਸਾਲ ਹੋ ਗਏ ਐਮਪੀ ਹੈ ਇੱਥੋਂ ਫਿਰੋਜ਼ਪੁਰ ਦਾ। ਆ ਹੁਣ ਐਮਪੀ ਸੀ ਨਾ, ਇਹ ਆਂਦਾ ਮੈਨੂੰ ਐਮਪੀ ਬਣਾ ਦਿਓ ਸਾਰੇ ਕੰਮ ਕਰ ਦੂੰਗਾ। ਤੇ ਪਹਿਲਾਂ ਸੁਖਬੀਰ ਬਾਦਲ ਤੇਰੇ ਕਹਿਣੇ ਚੋਂ ਬਾਹਰ ਸੀ, ਉਹ ਕੰਮ ਕਰ ਦਿੰਦਾ, ਉਹਨੇ ਤੈਨੂੰ ਕਿਉਂ ਉਠਾਤਾ? ਜਿਵੇਂ ਤੁਸੀਂ ਮੈਨੂੰ ਦਲਾਸਾ ਜਿਹਾ ਦਿੱਤਾ ਹਰ ਪਾ ਕੇ ਵੀ ਕੋਈ ਗੱਲ ਨਹੀਂ, ਉਵੇਂ ਦਲਾਸਾ ਜਿਹਾ ਸੁਖਬੀਰ ਨੇ ਉਹਨੂੰ ਦੇਤਾ ਵੀ ਹਰ ਤਾਂ ਤੂੰ ਜਾਣਾ ਹੀ ਹੈ ਇੱਕ ਵਾਰੀ, ਕੋਈ ਗੱਲ ਨਹੀਂ। ਹੈ ਤਾਂ ਦਲਾਸਾ ਜਿਹਾ ਹੀ ਉਹਦੇ ਕੋਲੇ ਵੀ। ਤੇ ਜਿਹੜਾ ਰਾਣਾ ਸੋਢੀ ਗੁਰਮੀਤ, ਉਹ ਪਹਿਲਾਂ ਕਾਂਗਰਸ ਸੀਗਾ। ਇੱਕ ਉਹ ਗਾਣਾ ਸੀ ਨਾ, ਕਦੇ ਇਸ ਫੁੱਲ ਤੇ ਕਦੇ ਉਸ ਫੁੱਲ ਤੇ, ਯਾਰ ਮੇਰਾ ਤਿਤਲੀਆਂ ਵਰਗਾ। ਇਹ ਕੁਰਸੀਆਂ ਦੇ ਮਾਰੇ। ਅਫਸੋਸ ਦੀ ਗੱਲ ਇਹ ਆ ਕਿ ਗਰੀਬ ਲੋਕੋ ਤੁਹਾਨੂੰ ਕੁਰਸੀ ਦੀ ਤਾਕਤ ਦਾ ਨਹੀਂ ਪਤਾ। ਜੇ ਇਹਨਾਂ ਨੂੰ ਸਵਾਲ ਜਵਾਬ ਕਰਨੇ ਆ ਤਾਂ ਜਵਾਬ ਪਤਾ ਕੀ ਆ? ਪਹਿਲਾਂ ਤੁਹਾਡੇ ਦਾਦੇ ਪੜਦਾਦੇ ਹਸਪੀਟਲਾਂ ਦੇ ਵਿੱਚੋਂ ਬਿਨਾਂ ਇਲਾਜ ਤੋਂ ਮਰਦੇ ਆਏ ਆ। ਗੱਲ ਦਾ ਗੁੱਸਾ ਨਾ ਕਰੋ ਜੇ, ਇਹ ਸੱਚ ਗੱਲ ਆ। ਜਿਹੜੇ ਤਗੜੇ ਘਰਾਂ ਦੇ ਕੁੱਤੇ ਹੁੰਦੇ ਆ ਉਹਨਾਂ ਦੀ ਵੀ ਹਸਪੀਟਲਾਂ ਦੇ ਵਿੱਚ ਪੁੱਛਗਿੱਛ ਹੁੰਦੀ ਆ, ਪਰ ਤੁਹਾਡੀ ਬੰਦੇ ਹੋਣ ਤੇ ਵੀ ਪੁੱਛਗਿੱਛ ਨਹੀਂ। ਮੈਂ ਵੀ ਗਰੀਬ ਘਰੋਂ ਸੰਬੰਧਿਤ ਆ, ਮੈਨੂੰ ਵੀ ਪਤਾ ਆਪਣੀ ਹਸਪੀਟਲਾਂ ਦੇ ਵਿੱਚ ਕਿੰਨੀ ਕੁ ਔਕਾਤ ਹੁੰਦੀ ਆ। ਤੁਹਾਡੇ ਇਹਨਾਂ ਨੇ ਬਣਾਏ ਆ ਪੰਜ ਪੰਜ ਲੱਖ ਵਾਲੇ ਕਾਰਡ। ਜਦੋਂ ਹਸਪੀਟਲ 'ਚ ਜਾਂਦੇ ਆ, ਡਾਕਟਰ ਬੈਠਾ ਹੁੰਦਾ ਐਨਕ ਜੀ ਸੈੱਟ ਕਰਕੇ, ਕਾਕਾ, ਜੇ ਤਾਂ ਦਵਾਈ ਲੈਣੀ ਹੈ ਤਾਂ ਮਿਲ ਜੂਗੀ, ਪਰ ਪਿੱਤੇ ਦਾ ਆਪਰੇਸ਼ਨ ਨਹੀਂ ਹੋਣਾ। ਕੀ ਗੱਲ, ਪਿੱਥਾ ਕਿਤੇ ਗਵਾਂਢੀ ਦਾ ਮੰਗ ਕੇ ਪਾਇਆ ਸੀ? ਪਿੱਤਾ ਵੀ ਸਾਡਾ ਹੀ ਆ। ਹੱਸਣ ਵਾਲੀਆਂ ਗੱਲਾਂ ਨਹੀਂ, ਗੱਲਾਂ ਸੋਚਣ ਵਾਲੀਆਂ। ਜਦੋਂ ਸੁਖਬੀਰ ਬਾਦਲ ਨੂੰ ਖਰਾਟੇ ਆਉਂਦੇ ਹੋਣ, ਇਹਦੇ ਵਰਗਾ ਖਰਾਟਿਆਂ ਦੀ ਵੀ ਦਵਾਈ ਲੈ ਲੈਂਦਾ। ਡਾਕਟਰ ਨੂੰ ਕਹਿੰਦਾ ਮੇਰਾ ਜਨਰੇਟਰ ਚੱਲਦਾ। ਉਹ ਆਂਦੇ ਲੋਕ ਕਹਿੰਦੇ ਆ, ਮੈਂ ਤਾਂ ਨਹੀਂ ਆਂਦਿਆ। ਉਹ ਆਂਦੇ ਸਿਰ ਦੇ ਕਾਂ ਜਿੰਨੀ ਖਾ ਲੈਣਾ, ਘੱਟ ਖਾਇਆ ਕਰ। ਖਰਾਟੇ ਚੱਲਦੇ ਆ, ਪਰ ਤੁਹਾਨੂੰ ਜਦੋਂ ਆਪਾਂ ਨੂੰ ਗਰੀਬ, ਚਾਹੇ ਕੋਈ ਐਸਸੀ, ਬੀਸੀ, ਜਨਰਲ ਕੋਈ ਹੋਵੇ, ਉਹਨੂੰ ਟਾਈਫਾਇਡ ਹੋਵੇ, ਡਾਕਟਰ ਉਹਨੂੰ ਕਹਿੰਦਾ ਚਾਰ ਦਿਨ ਆਰਾਮ ਕਰ ਲਾ, ਉਹ ਡਾਕਟਰ ਕੋਲ ਬੈਠੇ ਹੀ ਠੀਕ ਹੋ ਜਾਂਦਾ। ਪਤਾ ਕਿਉਂ? ਉਹ ਕਹਿੰਦਾ ਜੇ ਚਾਰ ਦਿਨ ਘਰੇ ਰਹਿ ਗਿਆ ਤੇ ਜਵਾਕਾਂ ਨੇ ਅੱਠ ਦਿਨ ਭੁੱਖੇ ਰਹਿਣਾ। ਕਹਿੰਦਾ ਛੱਡ ਪਰੇ, ਮਨਾ ਜੇਬ 'ਚ ਆ ਗਿਆ, ਉਹਦੇ ਚੱਲਦੇ ਆ। ਢੂਈਆਂ ਦੁਖਦੀਆਂ ਹੁੰਦੀਆਂ, ਤੁਸੀਂ ਤਾਂ ਵੀ ਪੱਲੇਦਾਰੀ ਕਰਦੇ ਆ। ਤੁਹਾਨੂੰ ਬੁਖਾਰ ਹੁੰਦਾ ਤਾਂ ਵੀ ਮੰਡੀਆਂ 'ਚ ਹੁੰਦੇ ਆ। ਉਹ ਤੁਹਾਡੀ ਥਾਣੇ ਕਚਹਿਰੀਆਂ 'ਚ ਵੀ ਸੁਣਵਾਈ ਨਹੀਂ ਹੁੰਦੀ ਤੇ ਤੁਸੀਂ ਕਹਿੰਦੇ ਆ ਮਾਂ ਪਾਰਟੀ ਅਕਾਲੀ ਦਲ, ਮਾਂ ਪਾਰਟੀ ਫਲਾਨੀ ਤੇ ਮਾਂ ਪਾਰਟੀ ਢਿਉਂਕੀ। ਫੇਰ ਦੂਜੇ ਨੰਬਰ ਤੇ ਜਿਹੜੇ ਆ ਬੱਚੇ ਪੜ੍ਹਦੇ ਆ ਜੀ, ਆ ਜਿਸ ਕਿਸ ਵਿਅਕਤੀ ਦੇ ਵੀ ਇੱਥੇ ਸਰਕਾਰੀ ਸਕੂਲਾਂ 'ਚ ਕਿਹਦੇ ਕਿਹਦੇ ਬੱਚੇ ਪੜ੍ਹਦੇ ਆ? ਗਰੀਬਾਂ ਦੇ, ਚਾਹੇ ਕੋਈ ਐਸਸੀ, ਬੀਸੀ, ਜਨਰਲ ਕੋਈ ਹੋਵੇ। ਉਹ ਕਦੇ ਵੀ ਤੁਹਾਡੇ ਬੱਚੇ ਜੱਜ ਜਾਂ ਵਕੀਲ ਨਹੀਂ ਬਣਦੇ। ਲਿਖਾਓ ਮੈਂ ਇੱਥੋਂ ਜਿੱਥੇ ਲਿਖਾਉਣਾ, ਸਟਾਂਪ ਲਾ ਕੇ ਦੇਵਾਂਗਾ, ਮੇਰਾ ਸਿਰ ਲਾਹ ਦਿਆ ਜੇ ਇੱਥੇ ਤੁਹਾਡੇ ਆ ਬੱਸ ਅੱਡੇ ਦੇ ਵਿੱਚ। ਕਿਉਂ ਨਹੀਂ ਲੱਗਣੇ? ਕਦੇ ਤੁਸੀਂ ਸਵਾਲ ਨਹੀਂ ਕੀਤਾ। ਹੁਣ ਵੀ ਕਿਹੜਾ ਕਿਸੇ ਨੇ ਪੁੱਛਿਆ ਵੀ ਕਿਉਂ ਨਹੀਂ ਲੱਗਣੇ? ਬਸ ਵੀ ਆਪੇ ਆਇਆ ਦੋ ਦੋ ਬੋਲ ਕੇ ਜਾਵੇ ਤੇ ਐਵੇਂ ਸਿਰ ਖਾਈ ਜਾਂਦਾ, ਜਾ ਕੇ ਝੱਟ ਬਹਿੰਦੇ ਆ ਘਰੇ ਪੱਖੇ ਅੱਗੇ। ਪੱਖੇ ਤਾਂ ਇੱਥੇ ਵੀ ਚੱਲੀ ਜਾਂਦੇ ਖੈਰ। ਪਰ ਚੱਕਰ ਕੀ ਕਿ ਜਿਹੜੇ ਤੁਹਾਡੇ ਬੱਚੇ ਸਕੂਲਾਂ 'ਚ ਪੜ੍ਹਦੇ ਆ, ਉਹਨਾਂ ਸਰਕਾਰੀ ਸਕੂਲਾਂ ਦੇ ਵਿੱਚ ਜਿਹੜੇ ਸਰਕਾਰੀ ਟੀਚਰ ਆ, ਉਹਨਾਂ ਦੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਆ। ਜੇਕਰ ਉਹਨਾਂ ਦੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਆ ਤੇ ਫਿਰ ਤੁਹਾਡੇ ਬੱਚੇ ਜੱਜ ਕਿਵੇਂ ਲੱਗ ਜਾਣਗੇ? ਜਿਹੜੇ ਤੁਹਾਡੇ ਬੱਚੇ ਉਹ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ, ਗੌਰ ਫਰਮਾਓ, ਔਰ ਜਿਹੜੇ ਤੁਹਾਡੇ ਬੱਚਿਆਂ ਨੂੰ ਪੜ੍ਹਾਉਣ ਵਾਲੇ ਆ ਉਹ ਪ੍ਰਾਈਵੇਟ, ਉਹਨਾਂ ਦੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਆ, ਤਾਂ ਫਿਰ ਯਾਦ ਰੱਖ ਲਓ ਤੁਸੀਂ, ਜੇ ਤੁਹਾਡੇ ਮਨ ਦੇ ਵਿੱਚ ਇਹ ਹੋਵੇ ਕਿ ਭਾਈ ਉਹਨਾਂ ਕੋਲ ਤਾਂ ਪੈਸੇ ਆ ਤਾਂ ਕਰਕੇ ਪੜ੍ਹਦੇ ਆ, ਫਿਰ ਇਹ ਗੱਲ ਗੌਰ ਕਰੋ ਜੀ। ਤੁਹਾਡੇ ਪਿੰਡ ਦਾ ਕੋਈ ਡਾਕਟਰ ਹੈਗਾ ਜੀ? ਕੀ ਨਾਮ ਆ ਉਹਦਾ? ਚਲੋ ਡਾਕਟਰ ਸਾਹਿਬ ਜਿਹੜਾ ਵੀ ਬੈਠਾ ਇੱਥੇ, ਸ਼ਬਾਸ਼। ਹੁਣ ਆਪਾਂ ਆਪਦੇ ਬੱਚਿਆਂ ਨੂੰ ਦਵਾਈ ਦਵਾਉਣ ਸ਼ਬਾਸ਼ ਕੋਲ ਜਾਈਏ ਵੀ ਚੱਲ ਵੀ ਭਾਈ ਮੁੰਡਾ ਬਿਮਾਰ ਹੋ ਗਿਆ, ਆਪਾਂ ਤਾਂ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸ਼ਬਾਸ਼ ਕੋਲ ਜਾਈਏ ਵੀ ਆ ਵੇਖੋਗਾ ਟੀਕਾ ਲਾਊਗਾ ਸਹੀ, ਉਹ ਬਲੱਡ ਚੈੱਕ ਕਰਦਾ। ਰੱਬ ਨਾ ਕਰੇ ਉਹਦਾ ਬੱਚਾ ਬਿਮਾਰ ਹੁੰਦਾ, ਉਹ ਕਿਸੇ ਦੂਜੇ ਡਾਕਟਰ ਕੋਲ ਲੈ ਜਾਂਦਾ ਪਿੰਡ ਦੇ ਕੋਲ। ਹੁਣ ਇਹਦਾ ਮਤਲਬ ਇਹ ਨਹੀਂ ਕਿ ਸ਼ਬਾਸ਼ ਕੋਲ ਪੈਸਾ, ਇਹਦਾ ਮਤਲਬ ਇਹ ਆ ਕਿ ਜਿਹੜੇ ਡਾਕਟਰ ਤੋਂ ਤੁਹਾਡੇ ਬੱਚੇ ਦਵਾਈ ਲੈ ਰਹੇ ਆ, ਜਾਂ ਤਾਂ ਉਹਦੇ ਕੋਲ ਦਵਾਈ ਮਾੜੀ ਆ ਤੇ ਜਾਂ ਉਹਨੂੰ ਤਜਰਬਾ ਨਹੀਂ ਦਵਾਈ ਦੇਣ ਦਾ।
ਇਹ ਤੁਹਾਡੇ ਜਿਹੜੇ ਸਰਕਾਰੀ ਟੀਚਰ ਆ, ਇਹਨਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਨੇ ਚਾਹੀਦੇ ਆ। ਜਿਹੜੇ ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ ਬੱਚੇ, ਜਿੰਨਾ ਚਿਰ ਇਹ ਸਰਕਾਰੀ ਸਕੂਲਾਂ 'ਚ ਨ ਇਹ ਜਿੰਨਾ ਚਿਰ ਸਰਕਾਰੀ ਜਿੰਨਾ ਚਿਰ ਇਹਨਾਂ ਦੇ ਬੱਚੇ, ਯਾਦ ਕਰੋ, ਜੇਕਰ ਸੁਖਬੀਰ ਵਰਗਿਆਂ ਦੇ, ਖੈਰ ਭਗਵੰਤ ਮਾਨ ਦਾ ਤਾਂ ਪਹਿਲਾਂ ਦਾ ਤਲਾਕ ਹੋ ਗਿਆ, ਆਪਾਂ ਇਹਦਾ ਤਾਂ ਨਾਂ ਹੀ ਨਹੀਂ ਲੈਂਦੇ, ਤੇ ਜਾਂ ਜਿਹੜੇ ਦੂਜੇ ਮੰਤਰੀ ਆ, ਇਹਨਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਨਹੀਂ ਪੜ੍ਹਦੇ, ਓਨਾ ਚਿਰ ਤੁਹਾਡੇ ਬੱਚਿਆਂ ਨੂੰ ਤਰੱਕੀ ਨਹੀਂ ਮਿਲ ਸਕਦੀ। ਨਹੀਂ ਗੱਲ ਕੰਨ 'ਚ ਪੈਂਦੀ ਨਹੀਂ ਮੈਨੂੰ ਲੱਗਦਾ। ਹਾਂਜੀ, ਤੇ ਉਹ ਜਵਾਬ ਕੌਣ ਲਊਗਾ ਉਹਨਾਂ ਤੋਂ? ਜਵਾਬ ਕੌਣ ਲਊਗਾ ਉਹਨਾਂ ਤੋਂ? ਬਾਪੂ, ਗਰੀਬ ਦਾਦੇ ਵੀ ਸੀ, ਪੜਦਾਦੇ ਵੀ ਸੀ, ਹੁਣ ਆਪਾਂ ਵੀ ਗਰੀਬ ਆ, ਮਾਪੇ ਵੀ ਗਰੀਬ ਸੀ, ਤੇ ਅਗਾਂਹ ਆਉਣ ਵਾਲੇ ਬੱਚੇ ਵੀ ਗਰੀਬ ਹੋਈ ਜਾਂਦੇ, ਤੇ ਫਿਰ ਸਾਨੂੰ ਜ਼ਿੰਦਗੀ ਤੇ ਆਇਆਂ ਦਾ ਮਕਸਦ ਕੀ ਹੋ ਗਿਆ? ਮੈਨੂੰ ਲੱਗਦਾ ਸਾਰੇ ਗੱਲਾਂ ਦਾ ਸਵਾਦ ਲੈਣ ਵਾਸਤੇ ਖੜੇ ਹੋ। ਪਰ ਭਾਈ ਮੈਂ ਤੁਹਾਨੂੰ ਇਹ ਕਹਿਣਾ ਕਿ ਜਿੰਨਾ ਚਿਰ ਆ ਬੀਬੀ ਬਲਜੀਤ ਕੌਰ ਹੀ ਨਾ ਤੁਹਾਡੇ ਐਮਐਲਏ, ਜਿੰਨਾ ਚਿਰ ਇਹ ਬਲਜੀਤ ਕੌਰ ਵਰਗੇ ਐਮਐਲਏਆਂ ਨੂੰ, ਆ ਬੀਬੀ ਨੂੰ ਪਿੰਡਾਂ ਦੇ ਵਿੱਚ ਐ ਘੇਰਾ ਨਹੀਂ ਪਾਉਂਦੇ ਕਿ ਦੱਸ ਤੇਰੇ ਬੱਚੇ ਕਿੱਥੇ ਪੜ੍ਹਦੇ ਆ, ਉਹ ਕਹੂਗੀ ਫਲਾਨੇ ਸਕੂਲ। ਉਹਨੂੰ ਕਹੇ ਵੀ ਤੇਰੀ ਸਰਕਾਰ ਇਹ ਕਹੀ ਜਾਂਦੀ ਆ ਕਿ ਅਸੀਂ ਸਕੂਲ ਚੰਗੇ ਕਰਤੇ ਆ, ਤਾਂ ਫਿਰ ਤੁਹਾਡੇ ਬੱਚੇ ਉਹ ਸਰਕਾਰੀ ਸਕੂਲਾਂ 'ਚ ਕਿਉਂ ਨਹੀਂ ਪੜ੍ਹੀ ਜਾਂਦੇ? ਫਿਰ ਜਵਾਬ ਦੇਣਗੇ, ਫਿਰ ਅੜਨਗੀਆਂ ਜੀਭਾਂ ਇਹਨਾਂ ਦੀਆਂ ਜਿਵੇਂ ਤੰਦੂਆ ਪਿਆ ਹੁੰਦਾ। ਫਿਰ ਪੁੱਛਣਗੇ ਬੀਬੀ ਹਰਸਿਮਰਤ ਕੌਰ ਬਾਦਲ ਜਿਹੜੀ ਕਹਿੰਦੀ ਅਸੀਂ ਏਮਜ ਹਸਪੀਟਲ ਲੈ ਆਂਦਾ, ਪਰ ਜਿਹੜੇ ਕਦੇ ਏਮਜ ਹਸਪੀਟਲਾਂ ਵਿੱਚ ਗਰੀਬਾਂ ਨਾਲ ਹੁੰਦੀ ਹੈ, ਜਾ ਕੇ ਕਦੇ ਪੁੱਛ ਲਓ ਜੇ, ਕਦੇ ਪੁੱਛ ਲਓ ਜੇ। ਉਹ ਭਰਾਵੋ, ਤੁਹਾਡੇ ਕਾਟ ਕੂਟ ਐਵੇਂ ਹੀ ਬਣੇ ਆ ਪੰਜ ਪੰਜ ਲੱਖ ਵਾਲੇ, ਗਾਂਹ ਤਾਂ ਤੁਹਾਡੇ ਪੁੱਛਦੇ ਨਹੀਂ। ਕਹਿੰਦੇ ਜਿਹੜੇ ਪਿੱਤੇ ਦੀਆਂ ਪੱਥਰੀਆਂ ਦਾ ਆਪਰੇਸ਼ਨ ਨਹੀਂ ਹੋ ਸਕਦੇ, ਕੋਈ ਕਹਿੰਦਾ ਸਿਰ ਦਾ ਆਪਰੇਸ਼ਨ ਨਹੀਂ ਹੋ ਸਕਦਾ, ਕੋਈ ਕਹਿੰਦਾ ਆਹ ਚੀਜ਼ ਦਾ ਆਪਰੇਸ਼ਨ ਨਹੀਂ ਹੋ ਸਕਦਾ, ਫਿਰ ਉਹ ਕਾਰਡ ਬਣਿਆ ਕਾਹਦੇ ਵਾਸਤੇ ਆ? ਪੰਜ ਲੱਖ ਰੁਪਏ ਦਾ ਕਾਰਡ ਬਣਿਆ ਤੇ ਉਹ ਬਣਿਆ ਕਾਹਦੇ ਵਾਸਤੇ ਆ? ਪੁੱਛੋ ਉਹਨਾਂ ਨੂੰ। ਹੁਣ ਮੈਂ ਮਾਫੀ ਚਾਹੁੰਦਾ, ਇੱਥੇ ਮੈਂ ਕੋਈ ਗੱਲ ਉਹ ਕਰਨੀ ਤਾਂ ਨਹੀਂ ਚਾਹੁੰਦਾ ਸੀ। ਤੁਹਾਡੇ ਨਾਲ ਘਪਲਾ ਬਹੁਤ ਬਹੁਤ ਥਾਵਾਂ ਤੇ ਹੋ ਰਿਹਾ ਬਾਪੂ, ਘਪਲੇ ਪਤਾ ਨਹੀਂ ਕਦੋਂ ਪਛਾਣੋਗੇ। ਬਹੁਤ ਲੋਕ ਅੱਜ ਪੰਜਾਬ ਦੇ ਵਿੱਚ ਸ਼ਰਾਬ ਪੀਂਦੇ ਆ, ਮੈਂ ਨਹੀਂ ਆਂਹਦਾ ਵੀ ਉਹ ਸ਼ਰਾਬ ਪੀਣ, ਪਰ ਜਿਹੜੀ ਉਹ ਸ਼ਰਾਬ ਦੇ ਉੱਤੇ ਰੇਟ ਲਿਖਿਆ ਆ, ਪੌਗਾ ਪੁੱਗਾ ਹੁੰਦਾ ਜਿਹੜਾ ਪੰਤਾਲੀ ਕੁ ਰੁਪਈਏ, ਤੇ ਲੋਕਾਂ ਨੂੰ ਵੇਚਿਆ ਜਾਂਦਾ ਉਹ ਸੱਤਰ ਰੁਪਈਆਂ ਦਾ, ਪੱਚੀ ਰੁਪਈਏ ਘਪਲਾ। ਬੋਤਲ ਤੇ ਲਿਖਿਆ ਇੱਕ ਸੌ ਸਤਾਹਠ, ਵੇਚੀ ਜਾਂਦੀ ਆ ਢਾਈ ਸੌ ਦੀ, ਸੌ ਰੁਪਈਏ ਦਾ ਘਪਲਾ।
ਦਿਨ 'ਚ ਇੱਕ ਕਰੋੜ ਬੰਦਾ ਵੀ ਸ਼ਰਾਬ ਪੀ ਗਿਆ, ਇੱਕ ਨਾਲ ਸੌ ਦਾ ਹੋ ਗਿਆ ਤੇ ਸੌ ਕਰੋੜ ਰੁਪਏ ਦਾ ਘਪਲਾ ਬਣਿਆ ਇੱਕ ਦਿਨ ਦਾ। ਆ ਹੁਣ ਅੱਗੋਂ ਗੱਲ ਮਾਤਾ ਦੀਆਂ ਕਰੂੰਗਾ, ਆ ਔਰਤਾਂ ਦੀ ਕਰੂੰਗਾ ਵੀ ਤੁਹਾਡੇ ਨਾਲ ਘਪਲੇ ਕੀ ਹੁੰਦੇ ਆ। ਹੁਣ ਇੱਕ ਮਹੀਨੇ ਦਾ ਬਣਿਆ ਤਿੰਨ ਹਜ਼ਾਰ ਕਰੋੜ ਦਾ ਘਪਲਾ, ਸਾਲ ਦਾ ਬਣਿਆ ਤੀਹ ਹਜ਼ਾਰ ਕਰੋੜ ਦਾ ਘਪਲਾ। ਆ ਜਿਹੜਾ ਕਹਿ ਲਓ ਨਵੀਂ ਸਰਕਾਰ ਆਈ ਆ, ਛੱਤੀ ਹਜ਼ਾਰ ਕਰੋੜ ਦਾ ਘਪਲਾ ਸੌਰੀ ਸਾਲ ਦਾ, ਤੇ ਦੋ ਸਾਲਾਂ ਦਾ ਕਿੱਥੇ ਬਣਿਆ ਬਹੱਤਰ ਹਜ਼ਾਰ ਕਰੋੜ ਰੁਪਏ ਦਾ ਘਪਲਾ ਤੁਹਾਡੀ ਆਮ ਆਦਮੀ ਪਾਰਟੀ ਨੇ ਸ਼ਰਾਬ ਪੀਣ ਵਾਲਿਆਂ ਨਾਲ ਕੀਤਾ। ਹੁਣ ਭੈਣੋ ਮੇਰੀਓ ਤੁਸੀਂ ਬਹਿ ਜਾਓ, ਗੱਲ ਦੋ ਮਿੰਟਾਂ ਦੀ ਆ। ਤੁਹਾਡੀਆਂ ਨਰੇਗਾ ਸਕੀਮਾਂ ਚਲਾਈਆਂ ਇਹਨਾਂ ਨੇ, ਔਰ ਤੁਹਾਡਾ ਇੱਕ ਹਮੇਸ਼ਾ ਗਿਲਾ ਸ਼ਿਕਵਾ ਰਹਿੰਦਾ ਵੀ ਕੰਮ ਤਾਂ ਅਸੀਂ ਕੀਤਾ, ਪੈਸੇ ਦੂਜੇ ਨੂੰ ਆ ਗਏ ਆ, ਰਹਿੰਦਾ ਕਿ ਨਹੀਂ ਰਹਿੰਦਾ? ਪਰ ਉਹ ਤੁਹਾਨੂੰ ਵੀ ਉਹਨਾਂ ਨੇ ਸੜਕਾਂ ਤੇ ਰੋਲਤਾ। ਕੰਮ ਤੁਹਾਨੂੰ ਸੌ ਦਿਨ ਦਾ ਦਿੱਤਾ, ਇੱਕ ਸਾਲ ਦੇ ਵਿੱਚ ਤੁਹਾਨੂੰ ਰੁਪਈਆ ਅੱਠ ਹਜ਼ਾਰ ਦਿੰਦੇ ਆ ਉਹ, ਅੱਠ ਹਜ਼ਾਰ ਮਸਾਂ। ਹੁਣ ਮੈਂ ਇਹ ਕਹਿੰਦਾ ਵੀ ਜਿਹੜਾ ਬੀਬੀਆਂ ਦਾ ਤੁਸੀਂ ਆਏ ਪਿੰਡ ਦੇ ਵਿੱਚ ਪੰਜਾਹ ਪਚਵੰਜਾ ਲੱਖ ਰੁਪਈਆ ਸਾਲ ਦਾ ਨਰੇਗਾ ਦਾ ਘੱਲਦੇ ਆ, ਉਹ ਔਰਤਾਂ ਵਾਸਤੇ ਫੈਕਟਰੀਆਂ ਖੋਲ ਦਿੰਦੇ ਪਿੰਡ ਪਿੰਡ ਦੇ ਵਿੱਚ, ਚਾਹੇ ਕੋਈ ਐਸਸੀ ਬੀਸੀ ਜਨਰਲ ਕੋਈ ਹੋਵੇ, ਤਾਂ ਉਹਨਾਂ ਦੀ ਮਹੀਨੇ ਦੀ ਤਨਖਾਹ ਆਉਂਦੀ ਉੱਥੇ ਅੱਠ ਹਜ਼ਾਰ ਰੁਪਈਆ। ਉੱਥੇ ਅਨਪੜ੍ਹਾਂ ਦੀ ਵੀ ਲੋੜ ਹੁੰਦੀ ਤੇ ਪੜ੍ਹਿਆਂ ਲਿਖਿਆਂ ਦੀ ਵੀ ਲੋੜ ਹੁੰਦੀ ਆ। ਤੇ ਜੇਕਰ ਬੀਬੀਆਂ ਦਾ ਜਿਹੜਾ ਪੰਜਾਹ ਪਚਵੰਜਾ ਲੱਖ ਰੁਪਈਆ ਨਰੇਗਾ ਦੇ ਵਿੱਚ ਆਉਂਦਾ ਤੇ ਤੁਸੀਂ ਉਹੀ ਇਹਨਾਂ ਨੂੰ ਫੈਕਟਰੀਆਂ ਲਾ ਕੇ ਦਿੱਤੀਆਂ ਹੁੰਦੀਆਂ, ਸਵੇਰ ਅੱਠ ਵਜੇ ਤੋਂ ਲੈ ਕੇ ਸ਼ਾਮ ਪੰਜ ਛੇ ਵਜੇ ਤੱਕ, ਨਾਲੇ ਅੱਠ ਹਜ਼ਾਰ ਰੁਪਈਆ ਮਹੀਨੇ ਦਾ। ਇਹ ਚੜ੍ਹਦੀ ਤਰੀਕ ਜਿਹੜੀ ਇੱਕ ਤਰੀਕ ਆਉਂਦੀ ਆ, ਖਾਤੇ 'ਚ ਠਾਹ ਵੱਜਿਆ ਕਰਨਾ ਸੀ, ਜਿਵੇਂ ਅਕਾਲੀ ਦੋ ਵਾਰੀ ਵੱਜੇ ਇਲੈਕਸ਼ਨ ਦੇ ਵਿੱਚ। ਪਰ ਤੁਹਾਨੂੰ ਧੁੱਪੇ ਹੀ ਮਾਰਨਾ ਉਹਨਾਂ ਨੇ ਵੀ ਮਰੋ ਭਾਈ ਧੁੱਪੇ, ਝੂਠਾਂ ਦਾ ਗੱਲ ਦੱਸ ਦੋ। ਫਿਰ ਮੱਛੀ ਪਾਲਣ ਦੀ ਗੱਲ ਕਰਨ ਲੱਗਿਆ, ਮੱਛੀ ਪਾਲਣ ਆ ਜਿਹੜਾ, ਉਹ ਮੱਛੀ ਪਾਲਣ ਤੁਹਾਨੂੰ ਪਤਾ ਹੋਵੇ, ਹੋ ਸਕਦਾ ਤੁਹਾਡੇ ਪਿੰਡ 'ਚ ਹੋਵੇ। ਕਹਿੰਦੇ ਜਿਹੜਾ ਮੱਛੀ ਪਾਲਣ ਖੋਲਦਾ ਉਹ ਪੰਦਰਾਂ ਕੁ ਲੱਖ ਦਾ ਲੋਨ ਚੱਕਦਾ ਬਾਪੂ, ਤੇ ਪੰਜ ਲੱਖ ਭਰਦਾ, ਦਸ ਲੱਖ ਰੁਪਈਆ ਉਹਨੂੰ ਮਾਫ ਹੋ ਜਾਂਦਾ। ਜਦੋਂ ਉਹਨੂੰ ਦਸ ਲੱਖ ਰੁਪਈਆ ਮਾਫ ਹੋ ਜੇ ਤਾਂ ਫਿਰ ਦਸ ਜਣਿਆਂ ਨੂੰ ਵੀ ਇੱਕ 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 ਕਹਿ ਲਓ ਦਸ ਦਸ ਲੱਖ ਮਾਫ ਹੋ ਗਿਆ ਤੇ ਇੱਕ ਕਰੋੜ ਰੁਪਈਆ ਬਣਿਆ ਇੱਕ ਪਿੰਡ ਦਾ। ਤੇਰਾਂ ਹਜ਼ਾਰ ਪਿੰਡ ਆ, ਜੇ ਦਸ ਹਜ਼ਾਰ ਪਿੰਡ ਨੂੰ ਵੀ ਇੱਕ ਇੱਕ ਕਰੋੜ ਰੁਪਈਆ ਮਾਫ ਹੋ ਜੇ ਤਾਂ ਦਸ ਹਜ਼ਾਰ ਕਰੋੜ ਰੁਪਈਆ ਬਣਿਆ। ਮੈਂ ਕਿਹਾ ਮੱਛੀਆਂ ਕਿਸੇ ਨੇ ਪਾਲੀਆਂ, ਖਾਧੀਆਂ ਕਿਸੇ ਨੇ, ਡਕਾਰ ਕਿਸੇ ਨੇ ਮਾਰੇ, ਪੈਸੇ ਸ਼ਾਕਾਹਾਰੀਆਂ ਭਰਨਾਂ ਨੂੰ ਪੈ ਗਏ, ਉਹ ਤਾਂ ਜਿਹੜਾ ਖਾਂਦਾ ਹੀ ਨਹੀਂ। ਤੇ ਜੇਕਰ ਉਹੀ ਤੁਹਾਡੀਆਂ ਪੰਚਾਇਤੀ ਜ਼ਮੀਨਾਂ ਵਿੱਚ ਮੱਛੀ ਪਾਲਣ ਸਰਕਾਰੀ ਕਰ ਦੇਣ, ਉੱਥੇ ਤੁਹਾਡੇ ਪਿੰਡ ਦਾ ਹੀ ਤਿੰਨ ਚਾਰ ਸੌ ਬੱਚਾ ਨੌਕਰੀ ਰੱਖੀਦਾ।
ਅੱਜ ਅਵਾਰਾ ਪਸ਼ੂ ਜਿਹੜੇ ਸੜਕਾਂ ਤੇ ਫਿਰਦੇ ਆ, ਇੱਥੇ ਅਨਪੜ੍ਹ ਬੀਬੀਆਂ ਨੂੰ ਨੌਕਰੀ ਦਿੱਤੀ ਜਾ ਸਕਦੀ ਆ ਜੇ ਦੇਣ ਤੇ ਆਉਣ ਤਾਂ? ਡੈਰੀ ਫਾਰਮਾਂ ਦੇ ਵਿੱਚ ਵੀ ਕਰੋੜਾਂ ਰੁਪਈਆ ਜਿਹੜਾ ਉਹ ਭਾਈ ਐਂ ਮਾਫ ਮੂਫ ਕਰ ਦਿੰਦੇ ਆ ਚੰਗੇ ਲੀਡਰਾਂ ਨੂੰ। ਤੇ ਜੇਕਰ ਡੈਰੀ ਫਾਰਮ ਵੀ ਸਰਕਾਰੀ ਹੋਣ ਤਾਂ ਫਿਰ ਬੀਬੀ ਸਰਕਾਰੀ ਲੱਗੀ ਹੋਵੇ, ਪੱਠੇ ਵੱਢਣ ਤੇ ਕਿਹੜੀ ਐਲ ਐਲ ਬੀ ਚਾਹੀਦੀ, ਤੁਸੀਂ ਦੱਸ ਦਿਓ? ਪੱਠੇ ਵੱਢਣ ਤੇ ਕਿਹੜੀ ਬਾਰ੍ਹਵੀਂ ਦਾ ਸਰਟੀਫਿਕੇਟ ਚਾਹੀਦਾ? ਉੱਥੇ ਲਗਭਗ ਵੀਹ ਤੋਂ ਤੀਹ ਔਰਤਾਂ ਅਨਪੜ੍ਹ ਹੀ ਨੌਕਰੀ ਰੱਖੀ ਦੀਆਂ, ਪਰ ਤੁਹਾਨੂੰ ਰੱਖਣਾ ਨਹੀਂ ਚਾਹੁੰਦੇ। ਤੇ ਹੁਣ ਤੁਹਾਡੇ ਮਨ ਦੇ ਵਿੱਚ ਇਹ ਹੋਵੇ ਕਿ ਜਿਹੜਾ ਐਮਐਲਏ ਆ, ਜਿਹੜੀ ਸਰਕਾਰ ਆ, ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਭਗਵੰਤ ਮਾਨ ਮੂਧਾ ਮਾਰ ਦੇਣਾ ਜਿਵੇਂ ਦੂਜੇ ਮਾਰੇ ਆ, ਤਾਂ ਵੀ ਤੁਹਾਡਾ ਫਾਇਦਾ ਹੋ ਜਾਣਾ। ਇਹ ਚੀਜ਼ ਦਾ ਨੁਕਸਾਨ ਆਪਣਾ ਬਚਪਨ ਤੋਂ ਲੈ ਕੇ ਅੱਜ ਤੱਕ ਹੁੰਦਾ ਆਇਆ। ਬਾਨਵੇਂ ਐਮਐਲਏ ਆਮ ਆਦਮੀ ਪਾਰਟੀ ਦੀਆਂ ਤੀਲਾਂ ਜਿਹੜੀਆਂ ਬੋਕਰ ਦੀਆਂ, ਜਿਹੜੀਆਂ ਤੀਲਾਂ ਤੁਸੀਂ ਜਿਤਾਈਆਂ, ਜਦੋਂ ਉਹ ਹਾਰ ਗਏ, ਇਹਨਾਂ ਦੀ ਚੁਰਾਸੀ ਪਚਾਸੀ ਹਜ਼ਾਰ ਰੁਪਈਆ ਪੈਨਸ਼ਨ ਹੁੰਦੀ ਆ, ਨਾਲ ਇਹਨਾਂ ਦੇ ਗਨਮੈਨ, ਨਾਲ ਗੱਡੀ ਤੇ ਤੇਲ, ਲਗਭਗ ਦੋ ਲੱਖ ਰੁਪਈਏ ਦੇ ਨੇੜ ਤੇੜ ਬੰਦਾ ਇੱਕ। ਤੁਹਾਨੂੰ ਆ ਬੀਬੀ ਜਿਹੜੀ ਆ ਮਲੋਟ ਵਾਲੀ ਐਮਐਲਏ ਆ, ਜਿਹਨੇ ਤੁਹਾਡਾ ਡੱਕਾ ਤੋੜ ਕੇ ਦੂਹਰਾ ਨਹੀਂ ਕੀਤਾ, ਇਹਨੂੰ ਆਏ ਮਹੀਨੇ ਤੁਸੀਂ ਦੋ ਲੱਖ ਰੁਪਈਆ ਪੈਨਸ਼ਨ ਦਿਆ ਕਰੋਗੇ। ਜਦੋਂ ਹਾਰ ਗਈ, ਜਿੰਨਾ ਚਿਰ ਜਿਉਂਦੀ, ਆਪਾਂ ਤਾਂ ਕਹਿੰਦੇ ਸੌ ਸਾਲ ਜੀਵੇ, ਘਾਟਾ ਸਾਰੀ ਜਨਤਾ ਨੂੰ ਪੈਣਾ, ਅਸੀਂ ਕੀ ਲੈਣਾ? ਉਹ ਤੁਹਾਡੇ ਤੋਂ ਪੈਸਾ ਨਿਕਲਣਾ। ਬਾਨਵੇਂ ਐਮਐਲਏ ਕਹਿਣ ਤੋਂ ਭਾਵ ਡੇਢ ਕਰੋੜ ਰੁਪਈਆ ਮਹੀਨੇ ਦਾ ਤੁਹਾਨੂੰ ਆਮ ਆਦਮੀ ਪਾਰਟੀ ਨੂੰ ਦੇਣਾ ਪਿਆ ਕਰਨਾ। ਤੁਸੀਂ ਕਹੋਗੇ ਅਸੀਂ ਤਾਂ ਦੇਣਾ ਨਹੀਂ। ਯਾਦ ਹੋਣਾ, ਜਿਹੜਾ ਮਰੁੰਡਾ ਕਦੇ ਰੁਪਈਏ ਦਾ ਮਿਲਦਾ ਸੀ, ਅੱਜ ਤੁਹਾਡੇ ਸਮੇਂ 'ਚ ਦਸ ਰੁਪਈਏ ਦਾ ਹੋ ਗਿਆ। ਜਿਹੜੀ ਜਿਹੜਾ ਕਦੇ ਦੁੱਧ ਵੀਹ ਰੁਪਈਏ ਕਿਲੋ ਹੁੰਦਾ ਸੀ, ਅੱਜ ਉਹ ਸੱਠ ਰੁਪਈਏ ਕਿਲੋ ਹੋ ਗਿਆ। ਜਿਹੜਾ ਆਟਾ ਕਦੇ ਦਸ ਬਾਰਾਂ ਰੁਪਈਏ ਸੀ, ਅੱਜ ਉਹ ਤੇਤੀ ਰੁਪਈਏ ਕਿਲੋ ਹੋ ਗਿਆ। ਇਹ ਮਹਿੰਗਾਈਆਂ ਵੱਧ ਜਾਣੀਆਂ। ਯਾਦ ਰੱਖੋ ਗੱਲ, ਜੇ ਤੁਸੀਂ ਤਰੱਕੀ ਚਾਹੁੰਦੇ ਆ ਤਾਂ ਤਰੱਕੀ ਤੁਹਾਡੇ ਲਿਆ ਸਕਦੇ ਆ ਬੱਚੇ, ਚਾਹੇ ਉਹ ਐਸਸੀ, ਬੀਸੀ, ਜਨਰਲ ਕੋਈ ਉਹ ਸਮਝ ਲਓ। ਤਾਂ ਉਰੇ ਆ ਭਰਾ, ਉਰੇ ਭੱਜ ਕੇ ਭੱਜ ਕੇ ਭੱਜ ਕੇ। ਜਿਹੜਾ ਆ ਬੱਚਾ ਕੱਲ੍ਹ ਨੂੰ ਇਹ ਵੱਡਾ ਹੁੰਦਾ ਤੇ ਇਹਨੂੰ ਚਾਲੀ ਹਜ਼ਾਰ ਦੀ ਨੌਕਰੀ ਮਿਲ ਜੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ, ਇਹ ਚਾਰ ਹਜ਼ਾਰ ਰੁਪਈਆ ਬਿਜਲੀ ਬਿੱਲ ਵੀ ਭਰ ਦੂਗਾ, ਛੇ ਹਜ਼ਾਰ ਦਾ ਆਟਾ ਰਾਸ਼ਨ ਦਾਲ ਵੀ ਲਿਆਊਗਾ, ਵੀਹ ਹਜ਼ਾਰ ਰੁਪਈਆ ਮਹੀਨੇ ਦੀ ਕਿਸ਼ਤ ਭਰ ਕੇ ਵੀਹ ਲੱਖ ਦਾ ਲੋਨ ਵੀ ਚੱਕ ਲੂਗਾ ਤੇ ਭਾਈ ਵੀਹ ਲੱਖ ਦੀ ਕੋਠੀ ਵੀ ਪਾ ਲੂਗਾ। ਇਹਦਾ ਗਾਂਹ ਬੱਚਾ ਜਈ ਵੀ ਲੱਗ ਜੂ, ਲਾਈਨਮੈਨ ਵੀ ਲੱਗ ਜੂ। ਪਰ ਅਫਸੋਸ ਦੀਆਂ ਗੱਲਾਂ ਇਹ ਆ, ਤੁਸੀਂ ਕਹੋਗੇ ਗੱਲਾਂ ਤਾਂ ਕਰਕੇ ਗਿਆ ਸੀ, ਪਰ ਭਗਵੰਤ ਮਾਨ ਤਰ੍ਹਾਂ ਸਵਾਦ ਜਿਹਾ ਨਹੀਂ ਆਇਆ, ਕਿਉਂਕਿ ਉਹ ਚੁਟਕਲੇਬਾਜ਼ ਆ।
ਉਹ ਚੁਟਕਲੇ ਸੁਣਾਉਂਦਾ, ਉਹ ਕਮੇਡੀ ਬਾਜ਼ ਆ, ਤੇ ਉਹਨੇ ਤੁਹਾਨੂੰ ਗੱਲਾਂ ਕਰਕੇ ਅੱਗੇ ਮੋਹ ਲਿਆ। ਅਫਸੋਸ ਦੀ ਗੱਲ ਇਹ ਆ ਕਿ ਡਰਾਮੇਬਾਜ਼ਾਂ ਨੂੰ ਦੋ ਦੋ ਰੁਪਈਏ ਦੇਈਦੇ ਹੁੰਦੇ ਆ, ਪਰ ਤੁਸੀਂ ਉਹਨਾਂ ਨੂੰ ਵੋਟਾਂ ਦੇਤੀਆਂ। ਇਹ ਚੀਜ਼ ਦਾ ਹਰਜਾਨਾ ਅਸੀਂ ਅੱਜ ਭੁਗਤ ਰਹੇ ਹਾਂ। ਤੇ ਬੇਨਤੀ ਮੇਰੀ ਇਹ ਆ ਭਾਈ, ਜੇਕਰ ਕੋਈ ਗੱਲ ਗਲਤ ਲੱਗੀ ਹੋਵੇ ਉਹਦੇ ਵਾਸਤੇ ਮਾਫੀ ਚਾਹੁੰਦਾ। ਆਪਦੇ ਬੱਚਿਆਂ ਵੱਲ ਧਿਆਨ ਮਾਰ ਲਓ, ਤੁਹਾਡੀ ਗਰੀਬੀ ਤੁਹਾਡੇ ਬੱਚੇ ਹੀ ਕੱਢਣਗੇ। ਜੇਕਰ ਗਰੀਬੀ ਤੁਸੀਂ ਨਹੀਂ ਕੱਢਣੀ ਤੇ ਸੋਚਦੇ ਆ ਕੋਈ ਗਰੀਬੀ ਤੁਹਾਡੀ ਆ ਕੇ ਸਰਕਾਰ ਕੱਢ ਦੂਗੀ, ਤਾਂ ਤੁਸੀਂ ਆਪਦੇ ਦਾਦਿਆਂ ਵੱਲ ਝਾਤੀ ਮਾਰ ਲਓ ਜੇ, ਆਪਦੇ ਪੜਦਾਦਿਆਂ ਵੱਲ ਝਾਤੀ ਮਾਰ ਲਓ ਜੇ, ਆਪਦੇ ਮਾਂ-ਬਾਪ ਵੱਲ ਝਾਤੀ ਮਾਰ ਲਓ ਜੇ। ਤੁਹਾਡੀ ਗਰੀਬੀ ਕਿਸੇ ਸਰਕਾਰ ਨੇ ਨਹੀਂ ਕੱਢੀ, ਨਾ ਹੀ ਉਹ ਕੱਢੂਗੀ। ਤੁਹਾਡੀ ਗਰੀਬੀ ਤੁਹਾਡੇ ਬੱਚੇ ਕੱਢਣਗੇ, ਜਿਹੜੇ ਪੜ੍ਹਾ ਲਓ, ਲਿਖਾ ਲਓ ਔਰ ਨੌਕਰੀਆਂ ਮੰਗੋ। ਫ੍ਰੀ ਦੀਆਂ ਸਹੂਲਤਾਂ ਤੁਹਾਨੂੰ ਜਾਣ ਬੁੱਝ ਕੇ ਦਿੱਤੀਆਂ ਜਾਂਦੀਆਂ, ਹੋਰ ਕੁਝ ਵੀ ਨਹੀਂ। ਮੈਂ ਫਤਿਹ ਦੀ ਸਾਂਝ ਪਾਉਣ ਲੱਗਿਆ, ਜੇਕਰ ਕੋਈ ਗੱਲ ਗਲਤ ਬੋਲੀ ਹੋਵੇ ਉਹਦੇ ਵਾਸਤੇ ਮਾਫੀ ਚਾਹੁੰਦਾ, ਤੇ ਫਤਿਹ ਦੀ ਸਾਂਝ ਤੁਸੀਂ ਵੀ ਗੱਜ ਕੇ ਪਾਇਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਠੀਕ ਆ ਮਹਾਰਾਜ ਜੀ।